ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪੌੜੀ। ਤੁਧ ਜੇਵੜ ਦਾਤਾ ਨਾਹੀ, ਕਿਸ ਆਖ ਸੁਣਾਈਐ। ਗੁਰ ਪ੍ਰਸਾਦੀ ਪਾਏ, ਜਿੱਥੋ ਹਉਮੈ ਜਾਈਐ। ਰਾਸ ਕਸ ਸਾਦਾ ਬਾਹਰਾ,
ਸਾਦਾ ਪੋਲਾ ਬੋਲਣਾ, ਸਾਦਾ ਨਹੀਂ ਕਹਿਣਾ। ਰਾਸ ਕਾ ਸਾਦਾ ਬਾਹਰਾ।
ਸੱਚੀ ਵਡਿਆਈਐ। ਜਿਸ ਨੂੰ ਬਖਸ਼ੇ ਤਿਸ ਦੇ,
ਧਿਆਨ ਨਾਲ ਪਦ ਬਕਸੇ ਨਹੀਂ ਕਹਿਣਾ, ਬਖਸੇ। ਜਿਸ ਨੂੰ ਬਖਸੇ ਤਿਸ ਦੇ।
ਆਪ ਲਏ ਮਿਲਾਈਐ। ਘਟ ਅੰਤਰ ਅੰਮ੍ਰਿਤ ਰਖਿਓਨ, ਗੁਰਮੁਖ ਕਿਸੈ ਪਿਆਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ।
ਸ਼ਲੋਕ ਮਹੱਲਾ ਤੀਜਾ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਜੇ ਸਤਿਗੁਰ ਭਾਵੈ ਸੋ ਮੰਨ ਲੈਨ, ਸੇਈ ਕਰਮ ਕਰੇਨ। ਜਾਇ ਪੁੱਛਹੁ ਸਿਮਰਿਤ ਸਾਸਤ ਬਿਆਸ ਸੁਖ।
ਨਾਰਦ, ਇੱਥੇ ਵਿਸਰਾਮ ਲੱਗੇਗਾ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ, ਮਹਿੰਗਾ ਵਿਸਰਾਮ ਹੈ। ਜਾਏ ਪੁੱਛੋ, ਇੱਥੇ ਠਮਕ। ਜਾਏ ਪੁੱਛੋ ਸਿਮਰਿਤ ਸਾਸਤ, ਇੱਥੇ ਅਰਧ ਵਿਸਰਾਮ ਲੱਗੇਗਾ। ਜਾਏ ਪੁੱਛੋ ਸਿਮਰਿਤ ਸਾਸਤ ਬਿਆਸ ਸੋਕ ਨਾਰਦ, ਇੱਥੇ ਵਿਸਰਾਮ। ਸੋਕ ਪੋਲਾ ਹੀ ਬੋਲਣਾ ਹੈ, ਸੁੱਕ ਨਹੀਂ ਕਹਿਣਾ ਹੈ। ਸੋਕ ਯਾਨੀ ਸੁਖਦੇਵ ਮੁਨੀ ਦੀ ਗੱਲ ਹੈ ਇੱਥੇ। ਬਿਆਸ ਸੋਕ ਨਾਰਦ ਬਚਨ ਸਭ ਸ੍ਰਿਸ਼ਟ ਕਰੀਨ।
ਜਾਇ ਪੁੱਛਹੁ ਸਿਮਰਿਤ ਸਾਸਤ ਬਿਆਸ ਸੁਖ ਨਾਰਦ, ਬਚਨ ਸਭ ਸ੍ਰਿਸ਼ਟ ਕਰੇਨ।
ਬਚਨ ਸਭ ਸ੍ਰਿਸ਼ਟ ਕਰੀਨ, ਬਚਨ ਪਦ ਤੇ ਯਮਕ ਲੱਗ ਜੀ।
ਸੱਚੈ ਲਾਏ ਸੱਚ ਲੱਗੇ, ਸਦਾ ਸੱਚ ਸੰਭਾਲੇਨ।
ਸਮਾਲੇਨ।
ਨਾਨਕ ਆਏ ਸੇ ਪਰਵਾਨ ਭਏ, ਜੇ ਸਗਲੇ ਕੋਲ ਤਾਰੇਨ।
ਮਹੱਲਾ ਤੀਜਾ। ਗੁਰੂ ਜਿਨਾ ਕਾ ਅੰਧੁਲਾ, ਸਿੱਖ ਭੀ ਅੰਧੇ ਕਰਮ ਕਰੀਨ। ਓਏ ਭਾਣੈ ਚੱਲਣ ਆਪਣੈ, ਨਿਤ ਝੂਠੋ ਝੂਠ ਬੋਲੇਨ। ਕੂੜ ਕੁਸਤ ਕਮਾਵਦੇ,
ਕੁਸਤ ਉਚਾਰਨ ਕਰਨਾ, ਕੁਸਤ ਨਹੀਂ ਕਹਿਣਾ। ਕੂੜ ਕੁਸਤ ਕਮਾਵਦੇ।
ਪਰ ਨਿੰਦਾ ਸਦਾ ਕਰੀਨ। ਓਏ ਆਪ ਡੁੱਬੇ ਪਰ ਨਿੰਦਕਾ, ਸਗਲੇ ਕੁਲ ਡੋਬੇਨ।
ਕੁੱਲ ਨਹੀਂ, ਕੋਲ। ਸਗਲੇ ਕੋਲ ਡੋਬੇਨ।
ਸਗਲੇ ਕੋਲ ਡੋਬੇਨ।
ਡੋਬੇਨ।
ਨਾਨਕ ਜਿਤ ਓਏ ਲਾਏ ਤਿਤ ਲੱਗੇ, ਓਏ ਬੱਪੜੇ ਕਿਆ ਕਰੀਨ।
ਪਹਿਲਾਂ ਓਏ, ਊੜਾ ਖੁੱਲੇ ਮੂੰਹ ਵਾਲਾ, ਈੜੀ ਸਿਹਾਰੀ ਆ ਓਏ, ਇੱਥੇ ਆ ਓਏ, ਊੜੀ ਊੜੇ ਔਂਕੜ ਈੜੀ ਸਿਹਾਰੀ ਲੱਗੀ ਹੋਈ ਹੈ।
ਇਹ ਦੋਵਾਂ ਦਾ ਉਚਾਰਨ ਵੱਖੋ ਵੱਖਰਾ ਹੈ। ਊੜਾ ਖੁੱਲੇ ਮੂੰਹ ਵਾਲਾ ਈੜੀ ਸਿਹਾਰੀ ਦਾ ਉਚਾਰਨ ਹੈ ਓਏ, ਊੜੇ ਔਂਕੜ ਈੜੀ ਸਿਹਾਰੀ ਦਾ ਉਚਾਰਨ ਹੈ ਓਏ। ਓਏ ਬੱਪੜੇ ਕਿਆ ਕਰੇਨ। ਪੌੜੀ। ਸਭ ਨਦਰੀ ਅੰਦਰ ਰੱਖਦਾ, ਜੇਤੀ ਸਿਸ਼ਟ ਸਭ ਕੀਤੀ। ਇੱਕ ਕੂੜ ਕੁਸਤ ਲਾਇਨ, ਮਨਮੁਖ ਵਿਗੂਤੀ। ਗੁਰਮੁਖ ਸਦਾ ਧਿਆਈਐ, ਅੰਦਰ ਹਰ ਪ੍ਰੀਤੀ। ਜੇਨ ਕੋ ਪੋਤੈ ਪੁੰਨ ਹੈ, ਤੇਨ ਵਾਤ ਸਪੀਤੀ। ਸਪੀਤੀ ਪਾਠ ਇਕੱਠਾ ਹੀ ਕਰਨਾ। ਨਾਨਕ ਨਾਮ ਧਿਆਈਐ, ਸੱਚ ਸਿਫਤ ਸੁਨਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ।
ਸ਼ਲੋਕ ਮਹੱਲਾ ਪਹਿਲਾ। ਸਤੀ ਪਾਪ ਕਰ ਸਤ ਕਮਾਹਿ।
ਹਾਂ, ਇਹ ਦੋਵੇਂ ਪਦ ਪੋਲੇ ਹੀ ਉਚਾਰਨ ਕਰਨੇ ਹਨ। ਸਤੀ ਪਾਪ ਕਰ ਸਤ ਕਮਾਹਿ, ਸਤੀ ਨਹੀਂ ਬੋਲਣਾ, ਸਤ ਨਹੀਂ ਬੋਲਣਾ, ਪੋਲੇ ਬੋਲਨੇ ਆ। ਸਤੀ ਸਤ, ਇਹ ਪਦ ਪੋਲੇ ਉਚਾਰਨ ਕਰਨੇ।
ਗੁਰ ਦੀਖਿਆ ਘਰ ਦੇਵਣ ਜਾਹੇ। ਇਸਤਰੀ ਪੁਰਖੈ ਖਟਿਐ ਭਾਉ, ਭਾਵੈ ਆਵੋ ਭਾਵੈ ਜਾਉ। ਸਾਸਤ ਵੇਦ
ਸਾਸਤ ਕਹਿਣਾ, ਸਾਸਤ ਨਹੀਂ ਕਹਿਣਾ। ਸਾਸਤ ਵੇਦ ਨਾ ਮਾਨੈ ਕੋਈ।
ਸਾਸਤ ਵੇਦ ਨ ਮਾਨੈ ਕੋਇ। ਆਪੋ ਆਪੈ ਪੂਜਾ ਹੋਏ। ਕਾਚੀ ਹੋਏ ਕੈ
ਨਹੀਂ ਕਾਚੀ ਨਹੀਂ ਹੈ, ਕਾਜੀ ਹੈ, ਕਾਜੀ ਜੱਜੇ ਨਾਲ ਹੈ।
ਕਾਜੀ ਹੋਏ ਕੈ ਬਹਿ ਨਿਆਏ। ਫੇਰੇ ਤਸਬੀ ਕਰੇ ਖੁਦਾਏ।
ਖੁਦਾਈ ਔਂਕੜ ਲੱਗਿਆ।
ਵੱਡੀ ਲੈ ਕੈ
ਵੱਡੀ, ਹਾਂ ਢੱਡੇ ਨਾਲ ਬੋਲਣਾ, ਵੱਡੀ ਲੈ ਕੈ।
ਹੱਕ ਗਵਾਏ। ਜੇ ਕੋ ਪੁੱਛੈ ਤਾ ਪੜ ਸੁਣਾਏ।
ਪੜ ਪਰ ਆਈ ਉਚਾਰਨ ਕਰਨਾ।
ਤੁਰਕ ਮੰਤਰ ਕੰਨ ਹਿਰਦੈ ਸਮਾਹੇ।
ਮੰਤਰ ਪਦ ਤੇ ਵਿਸਰਾਮ ਹੈ। ਕੰਨ ਪਦ ਜਿਹੜਾ ਥੋੜਾ ਕੱਸ ਕੇ ਉਚਾਰਨ ਕਰਨਾ ਹੈ। ਤੁਰਕ ਮੰਤਰ ਕੰਨ ਹਿਰਦੈ ਸਮਾਹਿ।
ਲੋਕ ਮੁਹਾਵਹਿ ਚਾੜੀ ਖਾਹੇ। ਚੌਕਾ ਦੇ ਕੈ ਸੁੱਚਾ ਹੋਏ। ਐਸਾ ਹਿੰਦੂ ਵੇਖੋ ਕੋਏ। ਜੋਗੀ ਗਿਰਹੀ ਜਟਾ ਵਿਭੂਤ, ਆਗੈ ਪਾਛੈ ਰੋਵਹਿ ਪੂਤ। ਜੋਗ ਨਾ ਪਾਇਆ ਜੁਗਤ ਗਵਾਈ, ਕਿਤ ਕਾਰਣ ਸਿਰ ਛਾਈ ਪਾਈ। ਨਾਨਕ ਕਲ ਕਾ ਏਹੁ ਪ੍ਰਵਾਣ।
ਪਰਵਾਣ ਰਾਰਾ ਪੂਰਾ ਹੈ। ਨਾਨਕ ਪਦ ਤੇ ਵਿਸਰਾਮ ਹੈ।
ਆਪੇ ਆਖਣ ਆਪੇ ਜਾਣ।
ਮਹੱਲਾ ਪਹਿਲਾ। ਹਿੰਦੂ ਕੈ ਘਰ ਹਿੰਦੂ ਆਵੈ, ਸੂਤ ਜਨੇਊ ਪੜ ਗਲ ਪਾਵੈ।
ਪੜ ਗਲ ਪਾਵੈ।
ਪੜ ਭਾਰਾ ਹੀ ਬੋਲਣਾ।
ਸੂਤ ਪਾਏ ਕਰੇ ਬੁਰਿਆਈ, ਨਾਤਾ ਧੋਤਾ ਥਾਇ ਨ ਪਾਈ।
ਨਾਤਾ ਪਦ ਜਿਹੜਾ ਭਾਰਾ ਹੀ ਉਚਾਰਨ ਕਰਨਾ ਹੈ। ਨਾਤਾ ਧੋਤਾ ਥਾਇ ਨਾ ਪਾਈ।
ਮੁਸਲਮਾਨ ਕਰੇ ਵਡਿਆਈ, ਵੇਨ ਗੋਰ ਪੀਰੈ ਕੋ ਥਾਇ ਨ ਪਾਈ। ਰਾਹ ਦਸਾਏ ਉਥੈ ਕੋ ਜਾਏ।
ਰਾਹ ਦਸਾਏ ਉਥੈ ਕੋ ਜਾਏ।
ਕਰਨੀ ਬਾਝਹੁ ਭਿਸਤ ਨ ਪਾਏ।
ਭਿਸਤ ਨਾ ਪਾਏ।
ਜੋਗੀ ਕੈ ਘਰ ਜੁਗਤ ਦਸਾਈ, ਤਿਤ ਕਾਰਨ ਕੰਨ ਮੁੰਦਰਾ ਪਾਈ।
ਇਹ ਵੀ ਕੰਨ ਪਦ ਜਿਹੜਾ ਕੱਸ ਕੇ ਬੋਲਣਾ ਹੈ, ਕੰਨ ਮੁੰਦਰਾ ਪਾਈ।
ਮੁੰਦਰਾ ਪਾਏ ਫਿਰੈ ਸੰਸਾਰ, ਜਿੱਥੈ ਕਿਥੈ ਸਿਰਜਣਹਾਰ। ਜੇਤੇ ਜੀ ਤੇਤੇ ਵਾਟਾਊ, ਚੀਰੀ ਆਈ।
ਹਾਂ, ਵਾਟਾਊ ਦੋਵੇਂ ਕੰਨੇ ਬੋਲਨੇ ਹਨ, ਵਟਾਊ ਨਹੀਂ ਕਹਿਣਾ, ਤੇ ਤੇ ਵਾਟਾਊ।
ਚੀਰੀ ਆਈ ਢਿੱਲ ਨਾ ਕਾਊ, ਏਥੈ ਜਾਣੈ ਸੋ ਜਾਇ ਸਿਆਣੈ। ਹੋਰ ਫੱਕੜ ਹਿੰਦੂ ਮੁਸਲਮਾਨੈ, ਸਭਨਾ ਕਾ ਦਰ
ਕਾ ਤੇ ਸਭਨਾ ਕਾ ਦਰ ਲਿਖਾ ਹੋਏ।
ਸਭਨਾ ਕਾ ਦਰ ਲੇਖਾ ਹੋਏ। ਕਰਨੀ ਬਾਝਹੁ ਤਰੈ ਨ ਕੋਇ, ਸੱਚੋ ਸੱਚ ਵਖਾਣੈ ਕੋਇ। ਨਾਨਕ ਅੱਗੈ ਪੁੱਛ ਨ ਹੋਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।